ਇੱਕ, ਦੋ, ਤਿੰਨ, ਚਾਰ, ਪੰਜ, ਛੇ।
ਇੱਕ ਮਿੰਟ ਸਰ, ਤੱਤੇ ਆ, ਤੱਤੇ ਆ ਸਰ, ਕੱਢ ਦਿੰਦੇ ਆ। ਤੱਤੇ ਬੜੇ ਜੀ ਹੋਏ। ਇੱਕ ਮਿੰਟ ਸਰ, ਇੱਕ ਮਿੰਟ।
ਇੱਕ ਕੁੜੀ ਦੂਜੀ ਹੈਗੀ, ਕੀ ਨਾਂ ਇਹਦਾ, ਹੈਵਨ ਹੈਵਨਪ੍ਰੀਤ ਹੈਵਨਪ੍ਰੀਤ ਤੇ ਦੂਜੀ ਹੈਗੀ ਆ ਆ ਸੁਨੀਤਾ ਕੁਛ ਕਰਦਾ।
ਔਰ ਲੱਕੜ ਇਹ ਵੀ ਬੰਦਾ ਸੈੱਟ
ਆ ਬੋਰਾ ਵੀ
ਉਹ ਤੋੜੇ ਆ ਸਾਰੇ।
ਹਾਂ, ਇਹ ਲੱਗਦਾ ਟਰੱਕ ਨਹੀਂ ਦੇਣਾ।
ਪੰਜਾਬ ਨੂੰ ਨਸ਼ਾ ਮੁਕਤ ਰੰਗਲਾ ਪੰਜਾਬ ਬਣਾਉਣ ਲਈ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ। ਇਸ ਮੁਹਿੰਮ ਤਹਿਤ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਸ਼- ਨਿਰਦੇਸ਼ਾਂ ਤੇ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਮਾਨਯੋਗ ਐਸਐਸਪੀ ਸਾਹਿਬ ਹਰਵਿੰਦਰ ਸਿੰਘ ਵਿਰਕ ਜੀ ਦੇ ਦਿਸ਼ਾ ਨਿਰਦੇਸ਼ ਤੇ ਐਸਪੀ ਸਰਬਜੀਤ ਰਾਏ ਇਨਵੈਸਟੀਗੇਸ਼ਨ ਜੀ ਦੇ ਅਗਵਾਈ ਹੇਠ ਸਬ ਡਿਵੀਜ਼ਨ ਸ਼ਾਹਕੋਟ ਦੇ ਏਰੀਆ 'ਚ ਥਾਣਾ ਲੋਹੀਆਂ, ਮਹਿਤਪੁਰ ਅਤੇ ਮੋੜਾ ਥਾਣਾ ਸ਼ਾਹਕੋਟ ਦੇ ਏਰੀਆ ਵਿੱਚ ਅੱਜ ਸਮੂਹ ਫੋਰਸ ਮੁੱਖ ਅਫਸਰ ਦੇ ਨਾਲ ਲੈ ਕੇ ਕਾਸੋ ਆਪਰੇਸ਼ਨ ਜਿਹੜਾ ਐਕਸਾਈਜ਼ ਅ, ਨਜਾਇਜ਼ ਸ਼ਰਾਬ ਦੇ ਅਗੇਂਸਟ ਕੀਤਾ ਗਿਆ, ਜਿਸ ਤੇ ਸਬ ਡਿਵੀਜ਼ਨ ਚ ਕੁੱਲ ਨੌਂ ਮੁਕੱਦਮੇ ਜਿਹੜੇ ਆ ਨਜਾਇਜ਼ ਸ਼ਰਾਬ ਦੇ ਦਰਜ ਕੀਤੇ ਗਏ ਔਰ ਜਿਸ ਵਿੱਚ ਪੰਜ ਚਾਲੂ ਭੱਠੀਆਂ, ਦੋ ਛੱਬੀ ਸੌ ਲੀਟਰ ਲਾਹਣ, ਛੇ ਲੱਖ ਨੌਂ ਹਜ਼ਾਰ ਦੋ ਸੌ ਪੰਜਾਹ ਮਿਲੀਲੀਟਰ ਸ਼ਰਾਬ ਨਜਾਇਜ਼ ਜਿਹੜੀ ਬਰਾਮਦ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਪ- ਪੰਜਾਬ ਪੁਲਿਸ ਵੱਲੋਂ ਨਸ਼ਿਆਂ ਦੇ ਖਾਤਮੇ ਲਈ ਹਰ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਹਨ ਔਰ ਰੋਜ਼ਾਨਾ ਜਿਹੜੀਆਂ ਮਾੜੇ ਅਨਸਰਾਂ ਨੂੰ ਅ, ਗ੍ਰਿਫਤਾਰ ਕਰਕੇ ਜੇਲ੍ਹਾਂ ਵਿੱਚ ਬੰਦ ਕਰਾਇਆ ਜਾ ਰਿਹਾ ਤੇ ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਕਰਾਈਆਂ ਜਾ ਰਹੀਆਂ ਹਨ। Thank you.